ਅਗਲੀ ਕਵਿਤਾ ਵੀ ਬੱਚਿਓ ਇਹ ਛੋਟੀ ਜਿਹੀ ਹੈ, ਦਰਿਆ ਜਦੋਂ ਵਗਦਾ ਹੈ, ਨਵਤੇਜ ਭਾਰਤੀ ਜੀ ਦੀ ਲਿਖੀ ਹੋਈ। ਦਰਿਆ ਜਦੋਂ ਵਗਦਾ ਹੈ ਕਵਿਤਾ ਦੇ ਵਿੱਚ ਕਵੀ ਮਨੁੱਖ ਦੀ ਅਸੰਤੁਸ਼ਟ ਮਾਨਸਿਕਤਾ ਨੂੰ ਪ੍ਰਗਟਾਉਂਦਾ ਅਤੇ ਉਹ ਕਹਿੰਦਾ ਹੈ ਕਿ ਇਸ ਅਸੰਤੁਸ਼ਟ ਮਾਨਸਿਕਤਾ ਦੇ ਕਰਕੇ ਨਾ ਤਾਂ ਬੰਦਾ ਬੰਦਾ ਰਹਿ ਪਾਉਂਦਾ, ਨਾ ਤਾਂ ਉਹ ਮਨੁੱਖ ਬਣ ਪਾਉਂਦਾ ਅਤੇ ਨਾ ਹੀ ਉਹ ਰੱਬ ਬਣ ਪਾਉਂਦਾ। ਪੜ੍ਹਦੇ ਹਾਂ। ਦਰਿਆ ਜਦੋਂ ਵਗਦਾ ਹੈ, ਬਸ ਵਗਦਾ ਹੈ, ਫੁੱਲ ਜਦੋਂ ਖਿੜਦਾ ਹੈ, ਬਸ ਖਿੜਦਾ ਹੈ, ਪੰਛੀ ਜਦੋਂ ਗਾਉਂਦਾ ਹੈ, ਬਸ ਗਾਉਂਦਾ ਹੈ। ਹੁਣ ਇੱਥੇ ਕੁਦਰਤ ਦੇ ਸੰਕੇਤ ਮਾਧਿਅਮ ਦੇ ਨਾਲ ਕਵੀ ਕੀ ਕਹਿੰਦਾ? ਕਹਿੰਦਾ ਦਰਿਆ ਜਦੋਂ ਵਗਦਾ ਹੈ, ਬਸ ਵਗਦਾ ਹੈ। ਜਿਹੜਾ ਦਰਿਆ ਹੈ, ਜਦੋਂ ਉਹ ਵਗ ਰਿਹਾ ਹੁੰਦਾ ਤਾਂ ਉਹ ਦਰਿਆ ਹੀ ਹੁੰਦਾ ਅਤੇ ਉਹ ਦਰਿਆ ਬਣੇ ਰਹਿਣ ਦੇ ਵਿੱਚ ਹੀ ਸੰਤੁਸ਼ਟ ਹੁੰਦਾ, ਉਹਨੂੰ ਵਗਦੇ ਰਹਿਣਾ ਹੀ ਚੰਗਾ ਲੱਗਦਾ। ਕਹਿੰਦਾ ਫੁੱਲ ਜਦੋਂ ਖਿੜਦਾ ਹੈ, ਬਸ ਖਿੜਦਾ ਹੈ, ਅਤੇ ਫੁੱਲ ਫੁੱਲ ਹੋ ਕੇ ਹੀ ਖੁਸ਼ ਹੈ, ਅਤੇ ਜਦੋਂ ਉਹ ਖਿੜਦਾ ਹੈ ਤਾਂ ਖੁਸ਼ੀ ਦੇ ਨਾਲ ਖਿੜਦਾ ਅਤੇ ਉਹਨੂੰ ਹੀ ਜੀਣਾ ਚਾਹੁੰਦਾ। ਅਤੇ ਪੰਛੀ ਜਦੋਂ ਗਾਉਂਦਾ ਹੈ, ਬਸ ਗਾਉਂਦਾ ਹੈ, ਅਤੇ ਪੰਛੀ ਪੰਛੀ ਰਹਿ ਕੇ ਜਦੋਂ ਗਾਉਂਦਾ ਤਾਂ ਉਹ ਪੰਛੀ ਰਹਿ ਕੇ ਗਾਉਣ ਦੇ ਵਿੱਚ ਹੀ ਆਨੰਦ ਮਹਿਸੂਸ ਕਰਦਾ, ਸੰਤੁਸ਼ਟੀ ਮਹਿਸੂਸ ਕਰਦਾ ਅਤੇ ਉਹਨੂੰ ਪੰਛੀ ਬਣਿਆ ਰਹਿਣਾ ਹੀ ਚੰਗਾ ਲੱਗਦਾ। ਪਰ ਕਿਆ ਮਨੁੱਖ ਮਨੁੱਖ ਬਣਿਆ ਰਹਿਣ ਦੇ ਵਿੱਚ ਸੰਤੁਸ਼ਟੀ ਮਹਿਸੂਸ ਕਰਦਾ? ਉਹ ਤੁਸੀਂ ਖੁਦ ਵੀ ਸੋਚੋ। ਬਾਕੀ ਆਪਾਂ ਦੇਖਦੇ ਹਾਂ ਕਵੀ ਕੀ ਕਹਿੰਦਾ। ਇਹ ਮਨੁੱਖ ਹੀ ਹੈ ਜੋ ਮਨੁੱਖ ਬਣਨ ਲਈ ਜ਼ੋਰ ਲਾਉਂਦਾ ਹੈ, ਆਪਣੇ ਆਪ ਨੂੰ ਕਦੇ ਰੱਬ ਦੇ ਸਾਂਚੇ ਵਿੱਚ ਢਾਲਦਾ ਹੈ, ਕਦੇ ਦੇਵਤੇ ਦੇ। ਨਾ ਰੱਬ ਬਣਦਾ ਹੈ, ਨਾ ਮਨੁੱਖ ਰਹਿੰਦਾ ਹੈ। ਹੁਣ ਮਨੁੱਖ ਦਾ ਕੀ ਹਾਲ ਹੈ? ਉਹ ਕੁਦਰਤ ਤੋਂ ਬਿਲਕੁਲ ਉਲਟ ਹੈ। ਕੁਦਰਤ ਤਾਂ ਅਗਰ ਨਦੀ ਵਗਦੀ ਹੈ ਤਾਂ ਨਦੀ ਨਦੀ ਹੈ ਉਸ ਵੇਲੇ, ਉਹ ਕੁਛ ਹੋਰ ਨਹੀਂ ਬਣ ਜਾਂਦੀ। ਜਦੋਂ ਪੰਛੀ ਗਾਉਂਦਾ ਹੈ ਤਾਂ ਉਹ ਗਾ ਕੇ ਉਹਦਾ ਆਨੰਦ ਲੈਂਦਾ, ਪਰ ਮਨੁੱਖ ਕੀ ਕਰਦਾ? ਇਹ ਮਨੁੱਖ ਹੀ ਹੈ ਜੋ ਮਨੁੱਖ ਬਣਨ ਲਈ ਜ਼ੋਰ ਲਾਉਂਦਾ। ਸਾਨੂੰ ਮਨੁੱਖ ਬਣਨ ਦੇ ਲਈ ਜ਼ੋਰ ਲਾਉਣਾ ਪੈਂਦਾ। ਸ਼ਾਇਦ ਇਹਦਾ ਕਾਰਨ ਵੀ ਇਹੀ ਹੈ ਕਿ ਕਿਤੇ ਨਾ ਕਿਤੇ ਸਮੇਂ ਦੇ ਵਿੱਚ ਜਦੋਂ ਗਿਆਨ ਦਾ ਵਾਧਾ ਹੋ ਜਾਂਦਾ, ਟੈਕਨੋਲੋਜੀ ਹੁਣ ਸਾਨੂੰ ਪਤਾ ਹੈ ਕਿ ਕਿੱਥੇ ਪਹੁੰਚ ਗਈ ਹੈ, ਸਾਨੂੰ ਨਵਾਂ ਨਵਾਂ ਕੁਛ ਮਿਲੀ ਜਾਂਦਾ, ਕਦਰਾਂ ਕੀਮਤਾਂ ਸਾਡੀਆਂ ਗਰਕ ਹੋ ਜਾਂਦੀਆਂ, ਜਿਸ ਕਰਕੇ ਸਾਨੂੰ ਆਪਣੇ ਆਪ ਨੂੰ ਮਨੁੱਖ ਬਣਾਏ ਰੱਖਣ ਦੇ ਵਿੱਚ ਵੀ ਜ਼ੋਰ ਲੱਗਦਾ। ਕਹਿੰਦਾ ਮਨੁੱਖ ਕੀ ਕਰਦਾ? ਆਪਣੇ ਆਪ ਨੂੰ ਕਦੇ ਰੱਬ ਦੇ ਸਾਂਚੇ ਵਿੱਚ ਢਾਲਦਾ। ਕਦੇ ਅਸੀਂ ਆਪਣੇ ਆਪ ਨੂੰ ਰੱਬ ਬਣਾਉਣ ਦੇ ਲਈ ਜ਼ੋਰ ਲਾਉਂਦੇ ਹਾਂ। ਉਹ ਤੁਹਾਨੂੰ ਵੀ ਪਤਾ ਹੋਏਗਾ, ਬਹੁਤ ਸਾਰੇ ਸੰਤ ਫਕੀਰ ਐਸੇ ਹੈਗੇ ਆ ਜਿਹੜੇ ਕਿ ਰੱਬ ਬਣ ਕੇ ਬੈਠੇ ਆ ਇਸ ਵੇਲੇ, ਇਸ 21ਵੀਂ ਸਦੀ ਦੇ ਵਿੱਚ ਵੀ ਆਪਣੇ ਆਪ ਨੂੰ ਰੱਬ ਬਣਾਉਣ ਦੇ ਪਿੱਛੇ ਲੱਗੇ ਹੋਏ ਆ। ਕਹਿੰਦਾ ਕਦੇ ਦੇਵਤੇ ਦੇ ਅਤੇ ਫਿਰ ਇਹੀ ਮਨੁੱਖ ਕਦੇ ਆਪਣੇ ਆਪ ਨੂੰ ਰੱਬ ਦੇ ਸਾਂਚੇ ਦੇ ਵਿੱਚ ਢਾਲਣ ਦੀ ਕੋਸ਼ਿਸ਼ ਕਰਦਾ ਹੈ, ਕਦੇ ਉਹ ਆਪਣੇ ਆਪ ਨੂੰ ਦੇਵਤਾ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਕਹਿੰਦਾ ਨਾ ਰੱਬ ਬਣਦਾ ਹੈ, ਨਾ ਮਨੁੱਖ ਰਹਿੰਦਾ ਹੈ। ਅਤੇ ਫਿਰ ਅਜਿਹੇ ਅਸੰਤੁਸ਼ਟ ਮਨੁੱਖ ਦਾ ਬਣਦਾ ਕੀ ਹੈ? ਨਾ ਤਾਂ ਉਹ ਆਪਣੇ ਆਪ ਨੂੰ ਰੱਬ ਬਣਾ ਪਾਉਂਦਾ ਅਤੇ ਜੋ ਅਸਲ ਦੇ ਵਿੱਚ ਉਹ ਮਨੁੱਖ ਹੈ, ਅਤੇ ਮਨੁੱਖ ਤਾਂ ਉਹ ਰਹਿ ਹੀ ਨਹੀਂ ਪਾਉਂਦਾ। ਸੋ ਜੋ ਮੈਨੂੰ ਲੱਗਦਾ ਸਾਨੂੰ ਆਪਣੇ ਆਪ ਦੇ ਵਿੱਚ ਸੰਤੁਸ਼ਟ ਰਹਿ ਕੇ ਜੋ ਸਾਡੇ ਮਨੁੱਖੀ ਮਾਨਵੀ ਗੁਣ ਹੈ, ਸਾਨੂੰ ਉਹਨਾਂ ਨੂੰ ਗ੍ਰਹਿਣ ਕਰਨਾ ਚਾਹੀਦਾ। ਤਾਂ ਫਿਰ ਆਪਣੇ ਆਪ ਅਸੀਂ ਵੀ ਇਸ ਕੁਦਰਤ ਵਾਂਗ ਸੰਤੁਸ਼ਟ ਜੀਵਨ ਜੀ ਪਾਵਾਂਗੇ।
ਅਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।